ਆਂਟੀ, ਚੱਕੋ ਜਾਗੋ, ਜਾਗੋ ਰੱਖੋ ਸਿਰ ਤੇ।
ਚਾ ਦੋ, ਜਾਗੋ।
ਓਏ ਕੁੜੀਏ, ਸਾਈਡ ਤੇ ਹੋ ਪੁੱਤ ਯਾਰ।
ਇਹਨੂੰ ਹੈ ਨੀ ਥੱਲੇ? ਇਹਨੂੰ ਇਹਦਾ। ਅਰੇ ਵਿੱਚ ਵੇਖ ਲਓ, ਵਿੱਚ ਦੇ।
ਕਿਹਦੇ ਘਰੇ ਜਾਣਾ? ਰਾਮੇ, ਰਾਮੇ ਕੇ।
ਬਲੌਗ ਪਾਉਣਾ ਸੀ। ਪਹਿਲਾਂ ਚੈਨਲ ਸਬਸਕ੍ਰਾਈਬ ਤਾਂ ਕਰਾ ਲਈਏ, ਇੰਨੇ ਆਏ ਹੋਏ ਆ। ਆ ਫੋਨ ਕਰ ਦੋ ਬਾਅਦ ਆ ਚਾਚੀ ਆ ਫੋਨ।
ਆ ਗਏ ਸੀਗੇ।
ਆਹੋ, ਆਵੇ ਮਾਂ ਕਮਲ ਲਾਉਂਦਾ, ਕਮਲ ਲਾ ਕੇ ਫੜਾ। ਇੱਧਰ ਰੱਖ ਦੇ ਲਾਗੇ।
ਕਮਲਾ ਤਿੰਨ ਸੀਗੇ ਯਾਰ।
ਹਾਂ, ਉੱਥੇ ਰੱਖ। ਅੱਛਾ, ਇੱਕ ਸੂਟ।
ਮੈਂ ਵੀ ਉਹ ਪਾ ਦੇ ਟੈਚੀ ਤੇ ਇਹਦੇ ਦੋ ਸੀ। ਸੂਟ ਦੋ ਸੀ, ਦੋ ਸੂਟ।
ਸੂਟ ਇੱਕ ਨਿਕਲਿਆ ਬਸ, ਇੱਕ ਪੈਂਟ ਸ਼ਰਟ ਆ।
ਇੱਕ ਤਾਂ ਬਣਿਆ ਬਣਾਇਆ ਸੂਟ ਆ, ਤੇ ਇੱਕ ਉਹ ਸੂਟ ਆ, ਤੇ ਇੱਕ ਆਹ ਸੁਨੀਲ ਦਾ ਸੂਟ ਆ।
ਹਨੀ ਇਹ ਜਾਣ।
ਦੋ ਸੂਟ ਆ, ਇੱਕ ਆ ਇੱਕ ਜੇ ਇੱਕ ਸੁਨੀਲ ਦਾ।
ਇਹਨੂੰ ਤਾਂ ਕੈਂਚੀ ਨਾਲ ਕੱਟ ਦਿੰਦੇ।
ਬੋਲ।
ਲੈ ਫੜੀ, ਸੇਵ ਕਰ, ਕਿੱਥੋਂ ਹੋ ਗਈ? ਮੂਹਰੇ ਹੋਈ ਜਾਂਦੇ ਸਰ।
ਇਹਦੇ ਨਾਲ ਰੋਟੀ ਦਾ ਕਿੰਨਾ ਖਾਧੀ ਨੀ, ਨਨਾਣ ਨੇ ਵਿਚਾਰੀ ਦੇ ਨਾਲ।
ਇਹਨੇ ਆਪ ਹੀ ਨਹੀਂ ਖਾਧੀ ਰਾਤ ਦੀ, ਹੁਣ ਖਵਾਵਾਂਗੇ।
ਇਹ ਤਾਂ ਲਾਗ ਲੂਗ ਰੋਟੀ ਖਾਣ।
ਆਵੇ ਸਿਰ ਭਾਈ ਦਾ ਤਾਂ ਲੈ ਲਈਏ ਪਹਿਲਾਂ।
ਗੂੜਾ ਗੂੜਾ ਸਮਾਨ ਲਾਈ ਦੇ ਵਾਹਵਾ ਵਾਹਵਾ।
ਲਾ ਲਿਆ।
ਹਾਂ, ਪਹਿਲਾਂ
ਉਹਦੇ ਘਰ ਕੋਲ
ਮਾਸੀ।
ਇੱਧਰ ਕਰ ਲਓ ਫਰੈਂਚ ਜੀ, ਉਧਰ ਕਰ ਲਓ ਸਰ।
ਇਹਨਾਂ ਚੋਂ ਕਿਸੇ ਹੋਰ ਵੇਖ ਲਓ ਕੋਲਾ।
ਮਣੇ ਉਹ ਸੂਈ ਫੜੀ। ਰਹਿਣ ਦੇ ਫਿਰ, ਛੋਟੀਆਂ ਛੋਟੀਆਂ ਲੱਗਦੀਆਂ।
ਕੋਲੀਆਂ ਡਿੱਗ ਪਈਆਂ ਭੈਣੇ।
ਹੁਣ ਤੈਨੂੰ ਉਹਦਾ ਸ਼ਰੀਕਾ ਦੇਖਣ ਆਊਗਾ।
ਸਿਰ ਤੇ ਪਾਇਆ ਨੀ ਸਿਰ ਤੇ।
ਹੈਂ?
ਆਹੀ ਪਾ ਦੋ ਨਾ, ਆਹ ਦੋ ਨਾ।
ਅੱਛਾ।
ਨਹੀਂ, ਸੋਹਣਾ ਲੱਗੂਗਾ। ਮੰਗਲ ਸੇ ਤਾਂ ਥੋੜਾ ਜਿਹਾ ਵੱਡਾ।
ਮੈਂ ਬਾਮਾ ਨੇ
ਉਹਨਾਂ ਨੂੰ ਕਾਹਤੋਂ ਨਾਲੇ ਮੈਂ ਕਿਹਾ ਕਿ ਪਾਇਆ ਆ, ਫੇਰ ਪਾ ਲਿਓ ਉਹਦੇ ਵਿੱਚ। ਇਹ ਕੁੜੀਆਂ ਹੱਥੀ ਵਿੱਚ ਕੇ ਪਾ ਬੈ। ਹਾਂ, ਜਿਹੜਾ ਇਹ ਪਾ। ਹੁਣ ਦੀਵਾ ਉਹਨਾਂ
ਨੇ ਤਾਂ ਤੱਕਦੀ ਨਹੀਂ ਰੱਖੀ ਦੀ। ਹੁਣ ਮੈਂ ਚੱਕ ਲਈ, ਚੱਕ ਲਈ, ਮੈਂ ਫੇਰ ਰਹਿ ਜਾਣਾ ਤੈਨੂੰ ਤਾਂ। ਕਮਲ ਚੱਕ ਲੈ।
ਸਿੱਟਦੀ ਭਾਬੀ ਬਾਹਰ।
ਦੋਵੇਂ ਇਕੱਠੇ ਕਰਨੇ ਆ।
ਬਈ ਇਹ ਨੋ ਮਾਰਦੀ ਹੈ ਬਈ।
ਫੜ ਲਾ ਤੂੰ, ਇਕੱਠੇ ਕਰ ਲਾ ਦੋਨੇ।
ਚੱਲ ਕੋਈ ਨਹੀਂ, ਇਹ ਵੱਜਣੇ ਹੀ ਸੀ ਹੁਣ।
ਆਪਦੇ ਹੱਥ ਵਿੱਚ ਪਿੱਛੇ ਕਰ ਲਓ।
ਵਿੱਚ ਰੱਖ ਕਰ, ਬਾਹਰ ਨਾ ਕੱਢਿਆ ਕਰ। ਲਿਆਉਣਾ ਇਹਨਾਂ ਨੂੰ।
ਓਏ ਓਏ, ਹੌਲੀ ਹੌਲੀ ਹੌਲੀ।
ਆ ਦੇ, ਜ਼ੋਰ ਨਾਲ, ਜ਼ੋਰ ਨਾਲ ਭਾਲੋ, ਭਾਲੋ। ਨਹੀਂ ਡਿੱਗਦੀ, ਭਾਲ ਲੈਂਦੇ ਨਾ। ਉਹ ਨਹੀਂ ਚੱਕਦੀ ਛਾਪ ਨਾਲ।
ਹੈ ਨਹੀਂ, ਮੂੰਹ ਭਰਿਆ ਹੋਇਆ।
ਲੱਗਿਆ ਨਹੀਂ ਮੇਰਾ ਵਾਲਾ।
ਤੂੰ ਵੀ ਪਾ ਕਮਲ ਨੂੰ।
ਮੇਰਾ ਫੋਨ ਤਾਂ ਲੱਭ ਲੈਣ ਦੇ, ਮੁੜ ਕੇ ਬਾਅਦ ਚ ਫੋਨ ਵੀ ਲੈ ਆਉਣਾ।
ਹਾਂ, ਲਿਆਂਦਾ ਲਿਫਾਫਾ?
ਮਿਲਿਆ ਨਹੀਂ।
ਯੈਲੋ ਜੇ ਦੋ ਸੇਰੇ ਵਾਲਾ ਲਿਫਾਫਾ, ਸੇਰਾ ਕਿਹਨੇ ਦੇਤਾ ਤੂੰ?
ਦੇਤਾ ਕਮਲ ਨੂੰ, ਸੇਰਾ ਦਿੱਤਾ ਤਾਂ ਹੈ ਮੈਂ ਤੈਨੂੰ ਸਵੇਰੇ।
ਫੜਾਤਾ ਵਾ? ਅੱਛਾ, ਫਿਰ ਠੀਕ ਆ।
ਵੀਰੇ, ਆ ਵੀ ਚਾਰਜ ਲਾਇਆ ਪਿਆ ਇੱਕ ਫੋਨ।
ਤੇਰੇ ਤੇ ਨੇ ਉਹ ਤੇਰਾ ਹੀ ਹੈ।
ਲੱਡੂ ਫਿਰ ਆ।